ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਦੇ ਨਾਲ ਹੀ ਦਿੱਤੇ ਗਏ ਬੈਲ ਆਈਕਨ ਨੂੰ ਦਬਾਓ। ਧੰਨਵਾਦ।
ਪੰਜਾਬ ਸਰਕਾਰ ਵੱਲੋਂ ਪਿੰਡਾਂ ਅਤੇ ਸ਼ਹਿਰਾਂ 'ਚ ਸਾਫ਼ ਪੀਣ ਵਾਲਾ ਪਾਣੀ ਸਪਲਾਈ ਕਰਨ ਦੇ ਲਈ ਸ਼ੁਰੂ ਕੀਤੀ ਅੰਮ੍ਰਿਤ ਸਕੀਮ ਤਹਿਤ ਅੱਜ ਕਸਬਾ ਘੱਗਾ ਵਿਖੇ 12 ਮਾਰਚ ਦਿਨ ਮੰਗਲਵਾਰ ਨੂੰ ਸਵੇਰੇ 11 ਵਜੇ 3 ਕਰੋੜ 65 ਲੱਖ ਰੁਪਏ ਦੀ ਲਾਗਤ ਨਾਲ 6 ਕਿਲੋਮੀਟਰ ਵਾਟਰ ਸਪਲਾਈ ਦੀਆਂ ਲਾਈਨਾਂ ਪਾਉਣ, ਨਵਾਂ ਟਿਊਬਵੈੱਲ ਲਾਉਣ ਅਤੇ ਘਰਾਂ 'ਚ ਕਨੈਕਸ਼ਨ ਦੇਣ ਲਈ ਨੀਂਹ ਪੱਥਰ ਰੱਖਣ ਦੀ ਰਸਮ ਹਲਕਾ ਸ਼ੁਤਰਾਣਾ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਦੇ ਸੁਪੁੱਤਰ ਅਤੇ ਸੀਵਰੇਜ ਬੋਰਡ ਦੇ ਐਸਡੀਓ ਸਮੇਤ ਨਗਰ ਪੰਚਾਇਤ ਘੱਗਾ ਦੀ ਕਾਰਜ ਸਾਧਕ ਅਫਸਰ ਬਲਜਿੰਦਰ ਕੌਰ ਵੱਲੋਂ ਰੱਖਿਆ ਗਿਆ।
ਆਪਣੇ ਮਾਨਯੋਗ ਮੁੱਖ ਮੰਤਰੀ ਸੀਐਮ ਭਗਵੰਤ ਸਿੰਘ ਮਾਨ ਤੇ ਐਮਐਲਏ ਸਾਹਿਬ ਵੱਲੋਂ ਇਹ ਗ੍ਰਾਂਟ ਦਿੱਤੀ ਗਈ ਹੈ ਜੀ, ਤੇ ਇਹਦੀ ਲਾਗਤ ਟੋਟਲ 3 ਪੁਆਇੰਟ ਸੌਰੀ 3 ਕਰੋੜ 65 ਲੱਖ ਰੁਪਏ ਹੈ ਜੀ। ਤੇ ਇਹਦੇ ਜਿਹੜਾ ਮੇਨ ਕੰਮ ਹੈ, ਇਹਦੇ ਦੋ ਪਾਰਟ ਨੇ ਜੀ।
ਠੀਕ ਹੈ।
ਹੁਣ ਤਾਂ ਜਿਹੜਾ ਇਹ ਹੈ ਲਾਈਨਾਂ, ਪਾਈਪਲਾਈਨਾਂ ਵਾਲਾ, ਇਹ ਜਿਹੜਾ 6 ਕਿਲੋਮੀਟਰ ਲੰਬੀ ਪਾਈਪਲਾਈਨ ਪਾਈ ਜਾਣੀ ਹੈ ਜੀ, ਜਿਹੜਾ ਨਹਿਰ ਤੋਂ ਪਾਣੀ ਲਿਆ ਜਾਏਗਾ ਤੇ ਵਾਟਰ ਟ੍ਰੀਟਮੈਂਟ ਪਲਾਂਟ ਬਣਾਇਆ ਜਾਏਗਾ, ਜਿੱਥੇ ਉਹ ਪਾਣੀ ਪਿਊਰੀਫਾਈ ਕਰਕੇ ਲੋਕਾਂ ਦੇ ਘਰਾਂ ਤੱਕ ਜਾਏਗਾ ਜੀ। ਤੇ ਇੱਕ ਟਿਊਬਵੈਲ ਕਨੈਕਸ਼ਨ ਵੀ ਹੈਗਾ ਤੇ ਬਸ ਇੰਨਾ ਹੈ ਜੀ।
ਮੈਂ ਅਰਵਿੰਦਰ ਸਿੰਘ ਐਸਡੀਓ, ਆਪਣਾ ਵਾਟਰ ਸਪਲਾਈ ਸੀਵਰੇਜ ਬੋਰਡ ਪਟਿਆਲਾ।
ਉਦਘਾਟਨ ਅੱਜ ਕਿਸ ਚੀਜ਼ ਦਾ ਕੀਤਾ, ਕਿੱਥੇ ਕੀਤਾ, ਕਾਹਦਾ?
ਇਹ ਘੱਗੇ ਵਿੱਚ ਨਾ ਕੁਝ ਇਲਾਕਿਆਂ 'ਚ ਵਾਟਰ ਸਪਲਾਈ ਹੈ ਨਹੀਂ ਸੀ ਸ਼ੁਰੂ ਤੋਂ, ਤੇ ਕੁਝ ਇਲਾਕਿਆਂ 'ਚ ਥੋੜੀ ਲਾਈਨ ਡੈਮੇਜ ਹੋ ਚੁੱਕੀ ਸੀ, ਏਸੀ ਪਾਈਪ, ਤਾਂ ਉਸ ਤੇ ਰਿਪਲੇਸਮੈਂਟਸ ਲਈ ਔਰ ਨਵੀਆਂ ਲਾਈਨ ਦੇ ਲਈ ਇਹ ਸਾਰਾ 6 ਕਿਲੋਮੀਟਰ ਦਾ ਕੰਮ ਹੈ ਵਾਟਰ ਸਪਲਾਈ ਦਾ। ਇਹ ਫੇਸ 1 ਹੈ ਅਜੇ, ਫੇਸ 2 ਦੇ ਵਿੱਚ ਅਸੀਂ ਵਾਟਰ ਟ੍ਰੀਟਮੈਂਟ ਪਲਾਂਟ ਵੀ ਲਗਾਵਾਂਗੇ।
ਕਿੰਨੀ ਲਾਗਤ ਹੈ ਤੇ ਕਿੰਨੇ ਸਮੇਂ 'ਚ?
ਇਹ 3.63 ਕਰੋੜ ਦਾ ਡੀਪੀਆਰ ਪ੍ਰੋਜੈਕਟ ਸੀਗੀ ਤੇ ਟੈਂਡਰ ਅਲੋਟਮੈਂਟ ਤਾਂ ਇਸ ਤੋਂ ਘੱਟ ਹੋਏਗੀ, ਕਿਉਂਕਿ ਇਸ ਤੋਂ ਡਿਪਾਰਟਮੈਂਟਸ ਚਾਰजेस ਜਿਹੜੇ B&R ਵਗੈਰਾ ਨੂੰ ਵੀ ਸਾਨੂੰ ਦੇਣੇ ਪੈਣਗੇ ਇਹਦੇ ਵਿੱਚ। ਜਿਹੜੀ ਸੜਕ ਤੋੜਾਂਗੇ।
ਪਾਣੀ ਸਪਲਾਈ ਕਿੱਥੋਂ ਲਈ ਜਾਊਗੀ ਪਾਣੀ ਦੀ?
ਪਾਣੀ ਸਪਲਾਈ ਲਈ ਇੱਕ ਅਸੀਂ ਨਵਾਂ ਟਿਊਬਵੈੱਲ ਅਸੀਂ ਲਗਾ ਰਹੇ ਹਾਂ, ਤਾਂ ਕਿ ਨਹਿਰੀ ਪਾਣੀ, ਵੈਸੇ ਆਉਣ ਵਾਲੇ ਟਾਈਮ 'ਚ ਤਾਂ ਨਹਿਰੀ ਪਾਣੀ ਦਿੱਤਾ ਜਾਊਗਾ, ਬਟ ਐਮਰਜੈਂਸੀ ਕੇਸ ਕਈ ਵਾਰੀ ਉੱਥੇ ਬੰਦੀ ਹੁੰਦੀ ਹੈ, ਤਾਂ ਅਸੀਂ ਇੱਕ ਟਿਊਬਵੈੱਲ ਵੀ ਨਵਾਂ ਨਾਲ ਲਗਾ ਕੇ ਦੇ ਰਹੇ ਹਾਂ। ਆਲਰੇਡੀ ਵੀ ਦੋ ਟਿਊਬਵੈੱਲ ਚੱਲਦੇ ਨੇ ਸ਼ਹਿਰ 'ਚ।
ਦਾ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ, ਕਿੰਨੀ ਦੀ ਲਾਗਤ ਹੈ, ਕਦੋਂ ਦਾ ਪੂਰਾ ਹੋਊਗਾ ਜੀ?
ਹਾਂਜੀ ਹਾਂ, ਇਹ ਮਤਲਬ ਕਿ ਜਿਵੇਂ ਮੈਂ ਪਹਿਲਾਂ ਵੀ ਤੁਹਾਨੂੰ ਦੱਸ ਕੇ ਹਟੀ ਹਾਂ, ਇਹ ਸਾਰਾ ਸਾਡੇ ਸੀਐਮ ਸਾਹਿਬ ਦੀ ਅਗਵਾਈ ਹੇਠ ਸਾਡੇ ਐਮਐਲਏ ਸਾਹਿਬ ਵੱਲੋਂ ਹੀ ਇਹ ਜਿਹੜੇ ਘੱਗੇ ਸ਼ਹਿਰ ਵਾਸਤੇ ਉਹਨਾਂ ਨੂੰ ਬਹੁਤ ਸੌਗਾਤਾਂ ਦਿੱਤੀਆਂ ਜਾ ਰਹੀਆਂ ਨੇਗੀਆਂ। ਬਹੁਤ ਐਫਰਟ ਕੀਤੇ ਜਾ ਰਹੇ ਨੇ, ਕਿਉਂਕਿ ਪਿਛਲੇ ਸਮੇਂ ਕਾਫੀ ਇਹ ਕੰਮ ਜਿਹੜੇ ਘੱਗੇ 'ਚ ਹੋਣ ਵਾਲੇ ਸੀਗੇ, ਤੇ ਐਮਐਲਏ ਸਾਹਿਬ ਜਦੋਂ ਵੀ ਕੋਈ ਗੱਲ ਕਰਦੇ ਨੇ ਤਾਂ ਘੱਗੇ ਦੀ ਪਹਿਲਾਂ ਉਹ ਗੱਲ ਕਰਦੇ ਨੇਗੇ ਵੀ ਘੱਗੇ ਕੀ ਹੋਰ ਚਾਹੀਦਾ ਆਪਾਂ ਨੂੰ, ਤੇ ਅਸੀਂ ਤਾਂ ਗਾਈਡ ਹੀ ਕਰਨਾ ਹੁੰਦਾ ਅੱਗੇ, ਤਾਂ ਜਿਹੜੇ ਐਮਐਲਏ ਸਾਹਿਬ ਨੇ ਸਾਰੀ ਕਾਰਵਾਈ ਕਰਵਾਉਣੀ ਹੁੰਦੀ ਹੈਗੀ। ਤੇ ਇਹ ਆਪਣਾ ਅੱਜ ਸੀਵਰੇਜ ਬੋਰਡ ਵੱਲੋਂ ਹੀ ਜਿਹੜਾ ਇਹ 3 ਕਰੋੜ 65 ਲੱਖ ਦਾ ਜਿਹੜਾ ਇਹ ਪ੍ਰੋਜੈਕਟ ਤਿਆਰ ਕੀਤਾ ਗਿਆ ਹੈ, ਇਹਦਾ ਟੈਂਡਰ ਵੀ ਹੋ ਚੁੱਕਿਆ ਹੈ, ਵਰਕ ਆਰਡਰ ਵੀ ਹੋ ਚੁੱਕਿਆ ਹੈ। 6 ਮਹੀਨਿਆਂ ਦੇ ਅੰਦਰ ਅੰਦਰ ਇਹ ਜਿਹੜਾ ਕੰਮ ਵੀ ਕੰਪਲੀਟ ਹੋ ਜਾਊਗਾ, ਤੇ ਇਹਦੇ ਨਾਲ ਆਪਣੇ ਸਾਰੇ ਸ਼ਹਿਰ 'ਚ ਜਿੱਥੇ ਕਿਤੇ ਲਾਈਨਾਂ ਵਾਟਰ ਸਪਲਾਈ ਦੀਆਂ ਨਹੀਂ ਹੈਗੀਆਂ, ਉੱਥੇ ਲਾਈਨਾਂ ਪੈ ਜਾਣਗੀਆਂ, ਇੱਕ ਆਪਣਾ ਨਵਾਂ ਟਿਊਬਵੈੱਲ ਲੱਗ ਜਾਊਗਾ। ਇਹਦੇ ਨਾਲ ਜਿਹੜੀ ਆਪਣੇ ਘੱਗਾ ਨਿਵਾਸੀਆਂ ਦੀ ਜਿਹੜੀ ਪਾਣੀ ਦੀ ਸਮੱਸਿਆ ਸੀ, ਉਹ ਦੂਰ ਹੋ ਜਾਊਗੀ।
ਇਸ ਤੋਂ ਇਲਾਵਾ ਹੋਰ ਪ੍ਰੋਜੈਕਟ ਵੀ ਸ਼ੁਰੂ ਕੀਤੇ ਜਾ ਰਹੇ ਨੇ ਅੱਗੇ ਦੇ ਵਿੱਚ ਕੋਈ ਨਵੇਂ?
ਹਾਂਜੀ ਹਾਂ, ਇਸ ਤੋਂ ਇਲਾਵਾ ਆਪਣਾ ਸਾਡਾ ਸੀਵਰੇਜ ਟਰੀਟਮੈਂਟ ਪਲਾਂਟ ਦਾ ਵੀ ਜਿਹੜਾ ਪ੍ਰੋਜੈਕਟ ਹੈ, ਉਹ ਵੀ ਅਪਰੂਵ ਹੋ ਚੁੱਕਿਆ, ਬਸ ਥੋੜਾ ਟਾਈਮ ਹੀ ਲੱਗਣਾ ਉਹਦੇ ਤੇ ਵੀ। ਤੇ ਇਸ ਦੇ ਨਾਲ ਵਾਟਰ ਟਰੀਟਮੈਂਟ ਪਲਾਂਟ ਜਿਹੜਾ ਨਹਿਰੀ ਪਾਣੀ ਦਾ ਹੈ, ਉਹ ਵੀ ਪ੍ਰੋਜੈਕਟ ਇੱਥੇ ਅੰਮ੍ਰਿਤ 2 ਚ ਮਤਲਬ ਜਲਦੀ ਹੀ ਆ ਜਾਣਾ ਹੈਗਾ, ਕਿਉਂਕਿ ਸਰਕਾਰ ਦੀ ਇਹੀ ਮਨਸ਼ਾ ਹੈ ਵੀ 100% ਪੀਣ ਵਾਲਾ ਪਾਣੀ ਤੇ ਲੋਕਾਂ ਨੂੰ ਜਿਹੜੀ ਸਹੂਲਤ ਦਿੱਤੀ ਜਾਵੇ, ਉਹਦੇ ਤਹਿਤ ਹੀ ਜਿਹੜੇ ਸਾਰੇ ਪ੍ਰੋਜੈਕਟ ਪਾਸ ਕੀਤੇ ਗਏ ਨੇਗੇ।
ਧੰਨਵਾਦ ਕਰਨਾ ਜੋ ਚਾਹੁੰਦੇ ਹਾਂ ਪੰਜਾਬ ਦੇ ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ ਔਰ ਉੱਥੇ ਸਾਡੇ ਹਲਕੇ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਜੀ ਦਾ, ਜਿਹੜੀ ਉਮੀਦ ਨਾਲ, ਜਿਹੜੀ ਸੋਚ ਨਾਲ ਪੰਜਾਬ ਸਾਡੇ ਹਲਕੇ ਸ਼ੁਤਰਾਣੇ ਦੇ ਵੋਟਰਾਂ ਨੇ ਸਾਨੂੰ ਵੋਟ ਕਰੀ ਸੀਗੀ, ਉਸ ਤੇ ਪਹਿਰਾ ਦਿੰਦੇ ਹੁੰਦੇ ਸਾਡੇ ਹਲਕੇ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਜੀ ਪਹਿਲੇ ਦਿਨ ਤੋਂ ਹੀ ਪੱਬਾਂ ਭਾਰ ਨੇ। ਔਰ ਜਿਹੜੇ ਹੁਣ ਤੱਕ ਜਿੰਨੇ ਵੀ ਮੰਨ ਲਓ ਇਹ ਉਦਘਾਟਨ ਹੁੰਦੇ ਰਹੇ ਨੇ, ਇਹ ਚਿੱਟਾ ਹਾਥੀ ਬਣ ਕੇ ਰਹਿ ਗਏ ਨੇ। ਪਰ ਐਮਐਲਏ ਸਾਹਿਬ ਦੀ ਇੱਕ ਫਿਤਰਤ ਹੈ ਵੀ ਮੈਂ ਉਦਘਾਟਨ ਉੱਥੇ ਕਰਨਾ ਜਿੱਥੇ ਨਾਲ ਦੀ ਨਾਲ ਤੁਰੰਤ ਕੰਮ ਸ਼ੁਰੂ ਹੋਣਾ। ਅੱਜ ਲਗਭਗ 17 ਕਰੋੜ ਦੇ ਲਗਭਗ ਜਿਹੜੀ ਰਾਸ਼ੀ ਘੱਗੇ ਦੇ ਵਿੱਚ ਦਿੱਤੀ ਗਈ ਹੈ ਵਾਟਰ ਸਪਲਾਈ ਦੇ ਲਈ, ਸਾਡੀ ਈਓ ਮੈਮ ਦੇ ਧਿਆਨ 'ਚ ਲੈ ਕੇ ਸਾਰਾ ਕੁਝ ਨਾਲ ਦੀ ਨਾਲ ਹੀ ਇੱਕ ਦੋ ਦਿਨਾਂ ਦੇ ਵਿੱਚ ਕੰਮ ਸ਼ੁਰੂ ਹੋਣਾ, ਕਿਉਂਕਿ ਇਹਦੇ ਟੈਂਡਰ ਹੋ ਚੁੱਕੇ ਨੇ, ਸਾਰਾ ਕੁਝ ਜਿਹੜਾ ਵਰਕ ਆਰਡਰ ਉਹ ਕੱਟ ਚੁੱਕਿਆ।
ਘੱਗੇ ਦੇ ਲੋਕਾਂ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ। ਇੱਥੋਂ ਦੇ ਜਿੱਦਾਂ ਵੀ ਘੱਗੇ ਏਰੀਏ ਦੇ, ਘੱਗੇ ਦੇ ਵਿੱਚ ਏਰੀਆ ਪੈਂਦਾ ਹੈ ਔਰ ਇੱਥੋਂ ਦੇ ਲੋਕ ਬਹੁਤ ਖੁਸ਼ ਹੈ। ਲੋਕਾਂ ਦੀ ਡਿਮਾਂਡ ਵੀ ਸੀਗੀ। ਐਮਐਲਏ ਸਾਹਿਬ ਪਹਿਲ ਦੇ ਆਧਾਰ ਤੇ ਜਿੱਥੇ ਵੀ ਕੋਈ ਜ਼ਿਆਦਾ ਮੇਨ ਜਿਹੜੀ ਸਮੱਸਿਆ ਉਹਨੂੰ ਪਹਿਲ ਦੇ ਆਧਾਰ ਤੇ ਕਰਾ ਰਿਹਾ ਔਰ ਬਾਕੀ ਵੀ ਵਿਕਾਸ ਦੇ ਕੰਮ ਹਲਕੇ ਦੇ ਵਿੱਚ ਉੱਚ ਪੱਧਰ ਤੇ ਕਰਾਏ ਜਾ ਰਹੇ ਆ।
ਇਹ ਜਿਹੜੀ ਪਾਈਪ ਲਾਈਨ ਹੈ, ਪਾਣੀ ਦੀ ਪ੍ਰੋਬਲਮ ਤੋਂ ਘੱਗਾ ਬਹੁਤ ਲੰਮੇ ਸਮੇਂ ਤੋਂ ਜੂਝ ਰਿਹਾ ਸੀਗਾ। ਜਦੋਂ ਗਰਮੀਆਂ ਆਉਂਦੀਆਂ ਸੀ ਘੱਗੇ ਦੇ ਵਿੱਚ ਨਾ, ਤੁਸੀਂ ਇਹ ਲਾ ਲਓ ਵੀ ਲੰਮੀਆਂ ਲੰਮੀਆਂ ਲਾਈਨਾਂ ਲੱਗ ਜਾਂਦੀਆਂ ਸੀਗੀਆਂ। ਅੱਜ ਜਿਹੜਾ ਇਹ ਪਾਣੀ ਦਾ ਪ੍ਰੋਜੈਕਟ ਹੈ ਜੋ ਅੰਮ੍ਰਿਤ ਸਕੀਮ ਦੇ ਤਹਿਤ ਲੱਗ ਰਿਹਾ ਹੈ, ਇਹ ਬਹੁਤ ਵਧੀਆ ਪ੍ਰੋਜੈਕਟ ਹੈ ਜੀ। ਅਸੀਂ ਐਮਐਲਏ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ, ਸਾਡੇ ਕੁਲਵੰਤ ਸਿੰਘ ਜੀ ਦਾ ਅਤੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਵਧੀਆ ਉਪਰਾਲਾ ਇਹਨਾਂ ਦਾ ਇਹ।
ਬਹੁਤ ਬਹੁਤ ਵਧੀਆ ਜੀ, ਬਹੁਤ ਇਹ ਬਹੁਤ ਜੀ ਬਹੁਤ।
ਫਾਇਦਾ ਹੋਊ ਸ਼ਹਿਰ ਵਾਸੀਆਂ ਦਾ।
ਪਿੱਛੇ ਤੁਸੀਂ ਦੇਖਿਓ ਗਰਮੀ ਦੇ ਵਿੱਚ ਉਰੇ ਲਾਈਨਾਂ ਲੱਗ ਜਾਂਦੀਆਂ ਸੀਗੀਆਂ, ਕਈ ਵਾਰੀ ਬਹੁਤ ਦਿੱਕਤ ਆਉਂਦੀ ਸੀ ਪਾਣੀ ਦੀ।
ਇੱਕ ਜਿਵੇਂ ਤੀਸਰੀ ਅੱਖ।